ਸਿਵਲ ਸੁਸਾਇਟੀ ਵੀ ਹੈ ਜਿਹੜੀ ਖਰੀਦ ਕੇ ਖਾਂਦੀ ਵਿਚਾਰੀ, ਉਹਨਾਂ ਦਾ ਵੀ ਕਿਆ ਕਸੂਰ ਹੈ? ਖਾਲੀ ਕਿਸਾਨ ਦਾ ਹੀ ਨਹੀਂ, ਜਿਹੜੇ ਇੰਨੇ ਇੰਨੀਆਂ ਕੀਮਤਾਂ ਪੇ ਕਰਦੇ। ਸਰ, ਇਸ ਵੇਲੇ ਇੱਥੇ ਕੱਲ ਪਤਾ ਨਹੀਂ ਡੇਢ ਸੌ ਰੁਪਏ ਕਿਹੜੀ ਸਬਜ਼ੀ ਵੇਚਦਾ ਫਿਰਦਾ ਸੀ, ਘੀਆ ਤੋਰੀਆਂ। ਤਾਂ ਸਮਾਜ ਆਪਣੇ ਆਪ ਤੇ ਦੇਖੇ, ਇਹ ਇਹ ਦੱਸਣਗੇ। ਮੈਂ
ਇਹਨਾਂ ਕੋਲੋਂ ਬਿਲਕੁਲ ਪੁੱਛਦੇ ਹਾਂ, ਗਰਮੀਆਂ ਵਾਸਤੇ ਸਭ ਤੋਂ ਬਿਹਤਰੀਨ ਕਿਹੜੀ ਸਬਜ਼ੀ ਹੈਗੀ ਹੈ ਤੇ ਉਹਦੇ ਪਕਾਉਣ ਦਾ ਢੰਗ ਕੀ ਹੋਣਾ ਚਾਹੀਦਾ? ਹੁਣ ਸਾਨੂੰ ਇਹ ਵੀ ਨਾਲ ਨਾਲ ਦੱਸ ਹੀ ਦਿਓ ਤੁਹਾਡੇ ਮੁਤਾਬਕ।
ਸਾਰੀ ਜਨਤਾ ਮੇਰੇ ਤੋਂ ਸਿਆਣੀ ਹੈ, ਮੈਨੂੰ ਤਾਂ ਆਪ ਨੂੰ ਜੋ ਘਰ ਦੇ ਦਿੰਦੇ ਮੈਂ ਖਾ ਲੈਂਦਾ, ਪਰ ਮੈਂ ਆਪਣੇ ਆਪ ਤੇ ਆਪਣੇ ਲਈ ਮੈਂ ਦੱਸੂਗਾ, ਤੁਸੀਂ ਜੋ ਮਰਜ਼ੀ ਖਾਓ। ਮੈਂ ਸਵੇਰੇ ਉੱਠ ਕੇ ਘੀਆ, ਲੌਕੀ ਜਾਂ ਤੋਰੀਆਂ ਜਾਂ ਕੱਦੂ ਪੇਠਾ ਖਾਂਦਾ। ਉਹਦੇ ਚ ਲਸਣ, ਅਦਰਕ, ਪਿਆਜ਼, ਨਮਕ, ਹਲਦੀ, ਐਵਰੀਥਿੰਗ ਵਿੱਚੇ ਬੋਇਲ ਕਰਕੇ ਬਿਨਾਂ ਤੜਕੇ ਤੋਂ ਖਾਂਦਾ। ਤੇ ਮਹਾਰਾਜ ਦੀ ਕਿਰਪਾ, ਮੈਂ ਅੱਗੇ ਵੀ ਦੱਸਦਾ, ਮੇਰੇ ਤੇ ਹੁਣ ਵੀ ਐਕਸਰਸਾਈਜ਼ ਕਰਵਾ ਲਓ। ਮੈਂ ਆਪਣੇ ਦਾ ਦੱਸਦਾ, ਲੋਕਾਂ ਦੀ ਖਬਰ ਵਿਚਾਰਿਆਂ ਦੇ ਕੀ ਕੀ ਪੱਕਦੇ। ਮੈਂ ਤਾਂ ਆਪਣੀ ਗਰੀਬੀ ਦੇ ਠੇਕਾ ਲੈ ਸਕਦਾ, ਲੋਕਾਂ ਦੇ ਤਾਂ ਸਵੇਰੇ ਪਤਾ ਨਹੀਂ ਕਿਹੜਾ ਕਿਹੜਾ ਓਟਸ ਖਾਂਦੇ, ਫਲਾਨਾ ਧਮਕਾ, ਖਬਰੇ ਮੈਨੂੰ ਤਾਂ ਨਾਂ ਵੀ ਨਹੀਂ ਆਉਂਦੇ ਹੈ, ਮੈਂ ਤਾਂ ਦੇਸੀ ਹਾਂ।